ਸੋ ਅਸੀਂ ਹੁਣ Diwali ਮਨਾਉਂਦੇ ਫਿਰਦੇ ਹਾਂ ਜੀ।
ਉਹ ਦੇਖੋ ਜੀ, ਇਹ ਉਹ
ਹੈ ਤੇ
ਮੰਗਣਾ ਕਰਦੇ ਇਸ ਵਾਰੀ।
ਮੰਗਣਾ ਕਰ ਦਈਏ।
ਹਾਂ, ਚਲਾਤੇ ਬਾਈ, ਚਲਾਤੇ ਬੰਬ ਚਲਾਤੇ। ਮੈਂ ਚਲਾਉਂਦਾ ਨਹੀਂ ਪਰ।
ਕਾਲੇ ਵੀਰੇ, ਹੈਪੀ ਹੈਪੀ happy Diwali.
Diwali Diwali.
ਅੱਛਾ, ਤੁਹਾਨੂੰ ਵੀ ਜੀ, ਮੈਂ ਤਾਂ ਭੁੱਲ ਗਿਆ ਸੀ ਕਹਿਣਾ ਕੀ ਹੈਗਾ।
Okay sir, thank you, ਸ਼ੁਕਰੀਆ।
ਹਾਂਜੀ ਵੀਰੇ, ਕਿਵੇਂ ਹੋ?
ਹਾਂਜੀ,
ਹੈਪੀ Diwali ਬਈ, ਹੈਪੀ।
ਹੈਪੀ Diwali ਸਾਨੂੰ ਸਾਰਿਆਂ ਨੂੰ।
ਵਧੀਆ ਜੀ, ਬਹੁਤ
ਤੂੰ ਵੀ ਮੱਥਾ ਟੇਕ ਰਿਹਾ
ਸੈਂਟੀ ਵੀਰੇ,
ਮੱਥਾ ਟੇਕ ਰਿਹਾ ਤਾਂ
ਤੁਸੀਂ ਟੇਕ ਲਿਆ?
ਹੁਣ?
ਮੈਂ ਤਾਂ ਟੇਕ।
ਅਸੀਂ ਤਾਂ ਫ੍ਰੀ ਹੋ ਗਏ ਸਾਰੇ ਜਾਣੇ ਵੀਰੇ।
ਅਸੀਂ ਤਾਂ ਵਿਹਲੇ ਹਾਂ,
ਕਰਨ ਵਾਲਾ ਦੂਜਾ ਮੁੰਡਾ।
ਓਕੇ ਜੀ, ਠੀਕ ਆ ਵੀਰੇ।
ਮਿਲਦੇ ਫਿਰ ਹੁਣ।
ਤੇ ਵੀਰੇ ਅਸੀਂ ਮੱਥੇ ਮੁੱਥੇ ਟੇਕ ਲਏ ਤੇ ਹੁਣ ਵੀਰੇ
ਹਾਂਜੀ,
ਵਿਹਲੇ ਹੋ ਗਏ ਜੀ।
ਅਸੀਂ ਖੜੇ ਆ ਜੱਗੀ ਵੀਰੇ ਦੇ ਘਰ ਦੇ ਮੂਹਰੇ।
ਹੁਣ ਅਸੀਂ Diwali ਇੰਜੋਏ ਕਰਨੀ ਆ।
ਹੁਣ ਅਸੀਂ Diwali ਇੰਜੋਏ ਕਰਨੀ ਹੈਗੀ, ਉਹ ਤੁਹਾਨੂੰ ਦਿਖਾਵਾਂਗੇ ਅਸੀਂ ਅੱਧੀ ਵਿੱਚ ਅੱਧੀ, ਪੂਰੀ ਨਹੀਂ ਦਿਖਾਉਂਦੇ ਹੈਗੇ।
ਕਿਵੇਂ ਇੰਜੋਏ ਕਰਦੇ
ਹੋਰ ਸੈਂਟੀ, ਕੀ ਕਹਿਣਾ ਚਾਹੁੰਦਾ ਵੀਰੇ Diwali ਬਾਰੇ?
ਵਾਹਿਗੁਰੂ
Diwali ਠੰਡੀ ਹੈ।
ਹਾਂ, ਇਹ ਤਾਂ ਹੈ।
ਕਰ ਦੇਣਾ ਹੀ ਗਰਮ ਹੋ ਜੇ ਗਰਮ ਬਾਈ।
ਠੰਡੀ। ਪਹਿਲਾਂ ਵਾਲਾ ਚਾਅ ਜਿਹਾ ਨਹੀਂ ਰਿਹਾ ਨਾ, ਜਵਾਕਾਂ ਨੂੰ ਵੀ ਨਹੀਂ ਚਾਅ ਰਿਹਾ
ਹਾਂਜੀ ਹਾਂ,
ਵੀਰੇ Diwali ਉਹੀ ਆ, ਆਪਾਂ ਬੁੜੇ ਹੋ ਗਏ।
ਜਿਵੇਂ ਆਪਣੇ ਟਾਈਮ ਤੇ। ਨਹੀਂ, ਜਿਹੜਾ ਆਪਣਾ ਟਾਈਮ ਸੀ ਆਪਾਂ ਨੂੰ ਬਹੁਤ ਚਾਅ ਹੁੰਦਾ ਸੀ, ਆਪਣੇ
ਹਾਂ ਵੀਰੇ, ਹੁਣ
ਉਹ ਤਾਂ ਵੀਰੇ ਪਟਾਕੇ ਬਹੁਤ ਵੱਜਦੇ
ਜਵਾਕਾਂ ਨੂੰ ਹੈ ਨਹੀਂ।
ਹੁਣ ਗੱਲ ਪਤਾ
ਸੀਗੇ ਲੋਕਾਂ ਦੀ।
ਉਹਦਾ ਜਵਾਕਾਂ ਨੂੰ ਵੀ ਨਹੀਂ ਰਿਹਾ ਬਈ,
ਕੀ ਆ,
ਹਾਂ,
ਉਹ ਜਵਾਕਾਂ ਨੂੰ ਫੋਨ ਆ ਗਏ।
ਹੁਣ ਫੋਨ ਤੇ ਲੱਗੇ ਰਹਿੰਦੇ ਨੇ ਜਵਾਕ ਵੀ।
ਫੋਨ ਤੇ ਜ਼ਿਆਦਾ ਨਹੀਂ।
ਆਪਣੇ ਵਾਰੀ ਨਾ ਆਪਾਂ ਨੂੰ ਉਡੀਕ ਹੁੰਦੀ ਸੀ ਵੀ ਰਾਤ ਕਦੋਂ ਹੋਵੇ, ਕਿ ਨਹੀਂ ਕਹਿੰਦੇ
ਹੋਰ
ਹਾਂ,
ਐਵੇਂ ਰਾਤ ਕਦੋਂ ਹੋ ਜੇ।
ਪਟਾਕਾ ਚੱਲਦੇ ਰਹੇ।
ਇੱਕ ਦੂਜੇ ਦੇ ਕੋਈ ਉਧਰ ਨੂੰ ਮਾਰਦਾ ਸੀ, ਕੋਈ ਉਧਰ ਨੂੰ ਮਾਰਦਾ ਸੀਗਾ, ਇੱਕ ਦੂਜੇ ਦੇ ਉੱਪਰ ਪਟਾਕੇ ਮਾਰਨੇ ਆਪਾਂ ਵੀ ਚਲੋ ਲਈਏ।
ਬਿਲਕੁਲ ਬਿਲਕੁਲ ਜੀ। ਹਾਂ, ਚਲ ਸਮੇਂ ਸਮੇਂ ਨਾਲ ਬਹੁਤ ਕੁਝ ਬਦਲ ਗਿਆ ਜੀ।
ਹਾਂ, ਇਹ ਤਾਂ ਹੈ,
ਸਮਾਂ ਸਮਰੱਥਾ। ਹਾਂ,
ਬਿਲਕੁਲ ਜੀ।
ਸਮਾਂ ਸਮਰੱਥਾ।
ਕਿਆ ਕਰੀਏ ਜੀ, ਕਬੀਲਦਾਰੀਆਂ ਪੈ ਗਈਆਂ ਕਿ ਨਹੀਂ।
ਹੂੰ,
ਹੁਣ ਜੇ ਪ੍ਰਮਾਤਮਾ ਸੁੱਖ ਰੱਖੇ, ਅਗਲੀ Diwali ਨੂੰ ਵਧੀਆ ਚੀਜ਼ ਹੋਵੇ।
ਹਾਂਜੀ।
ਕੀ ਹੋਵੇ?
ਗੇਜੇ ਦਾ ਵਿਆਹ ਹੋ ਜੇ
ਗੇਜੇ ਦਾ ਵਿਆਹ ਤਾਂ ਹੋ ਹੀ ਜਾਵੇ। ਮੌਕਾ ਵਾਲਾ ਹੁਣ ਦੇਖਦੇ ਆ, ਐਤਕੀ ਪ੍ਰੋਜੈਕਟ ਖੇੜਿਆ, ਅਗਲੀ Diwali ਨੂੰ ਦੇਖਾਂਗੇ ਕਿੱਥੇ ਤੱਕ ਜਾਂਦਾ।
ਐਤਕੀ ਯਾਰ, ਅਗਲੀ Diwali ਨੂੰ ਗੁਰੀ ਕਰਨੀ ਪਾਰਟੀ ਹੈ ਨਾ ਗੱਲ।
ਪਾਰਟੀ ਹੋਊਗੀ ਵੀਰੇ, ਮੇਰੇ ਕੋਲ ਪਾਰਟੀ ਹੋਊਗੀ, ਪੱਕਾ ਪਾਰਟੀ ਹੋਊਗੀ, ਆਪਾਂ ਦਿਖਾਵਾਂਗੇ ਵੀ।
ਹਾਂ, ਹੁਣ ਵੀ।
ਹਾਂ
4 ਦਿਨ ਜੇ ਆਪਾਂ ਉਧਰ ਵੀ ਨਿਕਲਣਾ,
ਆ 4 ਦਿਨ ਉਧਰ ਨਿਕਲਣਾ ਹੈਗਾ, ਜਿੰਨੇ ਬਾਅਦ ਚੋਂ ਭਾਂਡੇ ਹੋਣਗੇ ਉਹ ਤੁਹਾਡੀ ਜ਼ਿੰਮੇਵਾਰੀ ਹੋਊਗੀ।
ਉਧਰ ਚੁੱਲ੍ਹਾ ਨਹੀਂ ਆਉਂਦਾ ਹੀ ਆਪਣਾ।
ਹੋਰ ਆ ਕਮਾ ਉਹ ਅਗਲਾ ਲਾਟ ਵੀਰ ਹੈ, ਆ ਜਾ ਆ ਜਾ ਆ ਜਾ।
ਹਾਂ ਹਾਂਜੀ, ਹੈਪੀ Diwali ਵੀਰੇ।
ਆਏ ਸਾਲਿਆ ਲਾਇਆ ਸਿਲਵਰ ਪੰਨੀ ਤੇ
ਆ ਦੇ ਆ ਐਕਸ਼ਨ, ਐਕਸ਼ਨ ਨਾਲ ਦੀ ਨਾਲ ਵੱਜਦਾ ਆ।
ਲੈ ਲਾਈਏ।
ਚੱਲ
ਚੱਲ ਵੀਰੇ ਸੈਂਟੀ,
ਓਏ
ਉਹ ਉਧਰ ਨੂੰ ਹੋਰ ਪਾਸੇ ਨਾ ਕਰਦੀ
ਛੱਡ ਦੇਗਾ
ਨੀਚੋਂ ਨੀਚੋਂ ਫੜ, ਨੀਚੋਂ
ਨਾ ਨਾ ਤੂੰ ਉਹ ਤੂੰ ਫੜ, ਇਹ ਲੈ ਲਈ ਫੜ। ਮੈਂ
ਨੀਚੋਂ ਫੜ ਸੈਂਟੀ ਉਰੋਂ ਆਪਾਂ।
ਓਏ, ਉਹ ਨੀਚੋਂ ਨਹੀਂ ਸੱਟ ਆਉਂਦੀ।
ਨਾ ਨੀਚੇ ਨਹੀਂ ਸੱਟਾਂ ਦੀ, ਉੱਪਰੋਂ ਸੱਟ ਆਉਂਦੀ ਆ ਇਹ। ਥੱਲੇ ਲੰਘ ਜਾਣਦੇ
ਚੱਲ ਆ ਦੇਖੀ
ਓਏ ਉਹਨੂੰ ਲੱਗ ਜਾਣ ਦੇ, ਕਿਤੇ ਮੂੰਹ ਤੇ ਹੀ ਪੈ ਜੇ।
ਪਹਿਲੀ ਛੱਡੂਗਾ। ਚੱਲ ਛੱਡ ਦੇ।
ਮੇਰੇ ਹੋਰ ਕੰਜੂ ਚਲਾ ਗਿਆ।
ਆ ਦੇਖ ਲਓ ਵੀਰੇ, ਹੋਰ ਅਸੀਂ ਹੌਲੀ
ਇਹ ਟਾਇਲਰ ਨੇ ਜੇ ਪੁਰਾਣੇ ਜਵਾ
ਉਹ ਪਹਿਲਾਂ ਪਤਾ ਕੀ ਕਰਦੇ ਹੁੰਦੇ ਪਹਿਲਾਂ ਪਤਾ ਕੀ ਕਰਦੇ ਹੁੰਦੇ ਕਿ ਐ ਲਾਣੀ, ਐ ਕਰਕੇ ਐ ਲਾ ਕੇ
ਹੌਲੀ ਸਟਾਰਟ ਹੋ ਰਹੇ ਹਾਂ ਬਈ। ਹਾਂਜੀ ਆ
ਆਏ।
ਮਾਰਨੀ।
ਹਾਂ
ਕਹਿੰਦੇ
ਮੁਰਗਾ ਅੰਬ ਲੈਣਾ, ਤੋਬੜਾ ਲੈਣਾ।
ਹਾਂ
ਤੋਪੜਾ ਲੈ ਕੇ ਆ ਤੇਰਾ ਵਧੀਆ ਹੌਲਾ ਦਾ ਹੋਊਗਾ।
ਹਾਂ, ਉਹ ਲਿਆ, ਦੇਖਦੇ ਆ ਕੀ ਇਹਦਾ
ਵੀਰੇ, ਅਸੀਂ ਹੌਲੀ ਹੌਲੀ ਤਿਆਰ ਹੋ ਰਹੇ ਹਾਂ, ਬਸ ਦੇਖਦੇ ਜਾਇਓ ਤੁਸੀਂ।
ਹਾਂ, ਪ੍ਰਪੇਅਰ ਹੋ ਰਿਹਾ
ਭਾਖ ਰਿਹਾ ਕੰਮ ਹੌਲੀ ਹੌਲੀ।
ਹਾਂ
ਹਲ ਤਾਂ। ਦੇਖੋ ਜੀ, ਕਾਲਾ ਜੀ ਦਾ ਨਾਗਣ ਡਾਂਸ ਚੱਲੂਗਾ। ਹਾਂ, ਕਿੰਨੇ ਵਜੇ ਤੇ ਚੱਲੂਗਾ?
ਉਹ ਤੈਨੂੰ ਪਤਾ,
ਨਾ ਦੱਸ ਦੇ।
ਸੈਂਟੀ ਤੈਨੂੰ ਉਹ ਦੇਖ ਲਿਆ ਸੀਗਾ, ਸੈਂਟੀ ਤੈਨੂੰ ਦੇਖ ਲਿਆ ਸੀ Vlog, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਇਮਤਿਹਾਨ ਇਸ਼ਕ।
ਮੈਨੂੰ ਪਤਾ। ਕਿਹੜਾ ਉੱਥੇ ਵਾਲਾ? ਹਾਂ, ਦੇਖ ਲਿਆ।
ਹਾਂ ਵਧੀਆ ਸੀਗਾ
ਉਹ ਬਲੌਕ ਹੀ, ਉਹ ਸਾਰਾ ਕੁਛ ਤਾਂ ਆਪਾਂ ਨਹੀਂ ਕਰਿਆ ਹੋਇਆ।
ਉਹ ਨਹੀਂ, ਬਾਅਦ ਚੋਂ ਦੇਖ ਕੇ ਹੋਰ ਥੋੜਾ ਸਵਾਦ ਹੁੰਦਾ ਵੀ ਯਾਰ ਅਸੀਂ ਐਵੇਂ ਕਰਕੇ ਆਏ ਸੀਗੇ ਉੱਥੇ, ਹਨਾ।
ਨਾ ਦੇਖਿਆ ਸੀ।
ਉਹ ਚਲੋ ਯਾਰ, ਬੋਤਲ ਵੀ ਦੇਣੀ ਸੀ ਭੰਨ ਲੱਗਿਆ।
ਆ ਲੋ ਵੀਰੇ, ਆਪਾਂ ਗੂਰੀ ਵੀਰੇ ਦੇ ਘਰੇ ਆ ਗਏ ਤੇ ਆ ਦੇਖੋ ਮਿਸਾਲ ਪਾ ਰਿਹਾ ਹੈਗਾ ਤੇ ਤੁਹਾਨੂੰ
ਜੰਡੂ ਦੇ ਆ ਗਏ ਹਨਾ। ਜਿਹੜਾ ਟ੍ਰੈਂਡ ਉਹ ਨਹੀਂ ਚੱਲ ਰਿਹਾ, ਉਹ ਗਾਣਾ ਲਾ ਦੀ ਮੇਰੀ ਰੀਲ ਤੇ, ਜੰਡੂ ਦੇ ਗਾਣੇ।
ਕਿਹੜਾ ਰੀਲ ਨਹੀਂ ਬਾ।
ਨਹੀਂ,
ਹਾਂ
ਉਹ ਜੱਟ ਹੋਇਆ ਬਰੀ ਚੱਲਦੀ ਹੈ ਗੋਲੀਆਂ ਸਿਰ ਤੇਰਾ ਸਮਝੇ Diwali ਬੱਲੀ।
ਆਏ ਹਾਏ, ਏਕਮ ਏਕਮ ਨੂੰ ਆਉਂਦੇ ਨੇ ਗਾਣੇ ਦਾ।
ਆਏ ਤੁਹਾਡੀ ਨੂੰ। ਉਹ ਇੱਕ ਚੱਲ ਨਹੀਂ ਰਿਹਾ ਯਾਰ, ਕਿ ਆ ਤੋਪੜੇ ਨਾਲ ਗਾਣਾ ਪਾ ਰਿਹਾ ਜੰਡੂ ਦੇ ਆ ਗਾਣੇ, ਤੂੰ ਬਾਰ-ਬਾਰ ਸੁਣਦੀ ਪਤਾ ਨਹੀਂ ਕਿਵੇਂ।
ਅੱਛਾ,
ਲੈ ਓਏ,
ਹਾਂ,
ਹਾਂ,
ਨਾ ਯਾਰ ਮੈਂ ਨਹੀਂ ਸੁਣਿਆ, ਮੈਂ ਤਾਂ ਟਾਈਮ ਹੀ ਨਹੀਂ ਲੱਗਿਆ।
ਮੈਨੂੰ ਯਾਦ ਆ, ਮੈਨੂੰ ਯਾਦ ਆ।
ਸੁਣਾ ਏਕਮ।
ਫੜਾ ਜਾ ਓਏ,
ਆ ਤੁਸੀਂ ਇੱਕ ਮੈਂ ਤੈਨੂੰ
ਐਨ ਜੋਕ ਕੇ ਮਾਰਿਓ, ਪਿੱਛੇ ਨੂੰ ਕਰਨਾ ਹੋਰ।
ਇੱਧਰ ਸਾਡੇ ਘਰ
ਫੜ ਥੋੜਾ ਆਂਦਾ
ਯਾਰ ਫੱਸੇ ਗਿਆ।
ਮੈਂ ਪਹਿਲੇ ਹੀ ਚਲਾਉਂਦਾ।
ਕੀ
ਆ ਬਸ।
ਨਹੀਂ ਯਾਰ
ਆ
ਆ ਦੇਖ ਜਿਹੜਾ ਇਹਨੂੰ ਫੜਾ ਕਰਾਤੀ
ਸੈਂਟੀ
ਕਰ ਜਾ, ਦੁਬਾਰੇ ਪਾ ਯਾਰ ਇਹਦੇ
ਬੇਇੱਜ਼ਤੀ।
ਮੈਨੂੰ ਦੋ, ਮੈਂ ਨਾ
ਹੁਣ ਭਾਈ।
ਦੁਬਾਰਾ ਪਾ ਅਗੇ ਜਦੋਂ ਸੁੱਕ ਵੀ ਟਾਈਟ ਹੋ ਜਾਏਗਾ
ਇੱਕ ਵਾਰ ਮੈਨੂੰ ਚਲਾਉਂਦਾ ਹੁਣ। ਕਿਆ ਪਤਾ ਨਹੀਂ।
ਤੁਸੀਂ ਕਾਕਾ ਬੋਤਲ ਚੱਕ ਲਈ ਖਾਲੀ।
ਕੜਕਾਂ ਵਾਸਤੇ। ਇਹ ਬੂੰਦ ਬੂੰਦ ਕਾ ਸੰਗ। ਦੇਖ ਹੁਣ ਦੇਖੀ, ਫੇਰ ਇਹ ਤੋਂ ਸਵਾਹ ਨਹੀਂ ਉੱਡਣੀ।
ਦੋ ਦੋ
ਦੇਖੀ, ਡਰੀ ਦਾ ਜਾਨਾ
ਓਏ,
ਓਏ
ਬਸ ਆ ਤਾਂ ਹੁੰਦਾ ਤੁਹਾਡਾ।
ਇਹ ਕੀ ਆ?
ਪਤਾ ਨਹੀਂ। ਆ ਦੇਖੀ ਹੁਣ ਬਜਾ।
ਮੈਂ ਚਲਾਉਣਾ
ਇਹ ਪੱਕੇ ਬੰਦਾ ਤੂੰ ਹੈ ਹੀ ਨਹੀਂ ਪੱਕਾ ਬੰਦਾ। ਉਹ ਪਤਾ ਵੀ ਉਹ ਸਕੂਟਰ ਇੱਧਰ ਰੱਖ ਕੇ ਸਾਲਾ ਸਕੂਟਰ ਨੂੰ ਹੱਥ ਲਾ ਦੇ।
ਆਦਾ ਬਾਤ ਚੋਂ ਆ।
ਬਿਗ ਬੰਬ।
ਹਾਂ, ਪਰਾਂ ਨੂੰ ਕਰਕੇ ਚਲਾਈ
ਦੇਖੀ ਹੁਣ ਹੱਥ ਪਰਾ ਰੱਖਿਆ ਕਰ। ਹਾਂ ਬਾਈ, ਮੈਂ ਜਿੰਨੇ ਡਰਦਾ ਤਾਂ
ਵਾਹ ਓਏ ਕਮ ਹਾਂ ਵਧੀਆ ਹੀ, ਕਈ ਵਾਰੀ ਮੂੰਹ ਤੇ ਪੈ ਜਾਂਦਾ ਨਾ ਪਤੰਗ।
ਆ ਐਕਸ਼ਨ ਵੀ ਮੂੰਹ ਢੱਕ ਕੇ। ਓਏ ਆ ਤੂੰ ਤਾਂ ਫੇਲ ਆ ਸੈਂਟੀ ਓਏ।
ਲੈ ਹੁਣ ਦੇਖੀ ਫਿਰ।
ਸੈਂਟੀ ਤੇ
ਇਹਨੇ ਮੇਰਾ ਘੱਟ ਪਾਈ ਦੀ।
ਮੈਂ ਤਾਂ ਜਮਾ ਮਾੜੀ ਹੀ ਪਈ ਆ।
ਇਹ ਤੋਂ ਪਵਾ ਸੈਂਟੀ।
ਮਾੜੀ ਬਾਹ ਓਏ, ਉਹ ਮਾੜੀ ਜਿਹੀ ਬਾਹ, ਜ਼ਿਆਦੇ ਨਾ ਪਾ।
ਫਿਰ ਜੋ ਮੈਂ ਬੰਨ
ਪਾਪਾ ਗਈ।
ਤਾਂ ਮੈਂ ਪਾ ਦਿੱਤੀ, ਹੋਰ ਕਿਵੇਂ ਪਾਏਗਾ? ਓਏ ਪਹਿਲਾਂ ਉਹਨੂੰ ਵਿੱਚ ਮਿਕਸ ਕਰ, ਉਹਨੂੰ ਮਿਕਸ ਕਰ।
ਆ ਥੱਲੇ ਨਾ ਮਾਰੋ। ਅੱਛਾ, ਪਿੱਛੇ ਨਹੀਂ ਜਾ ਰਹੀ ਹੈਗੀ।
ਹਾਂ,
ਖੜਿਆ ਖੜਿਆ।
ਹੁਣ ਮਾਰੋ, ਐ ਥੱਲੇ ਮਾਰੋ।
ਬੇਟਾ ਮਾਰਾ ਫੇਰ।
ਹਾਂ ਚੱਲ,
ਆਹ ਦੇਖ ਸੈਂਟੀ
ਓਏ ਗੋਲਾ ਛੱਲਾ ਬਣ ਕੇ ਗਿਆ ਓਏ।
ਹਾਏ ਓਏ,
ਹਨਾ, ਕੰਨ ਬੰਦ ਕਰ ਦਿੰਦੀ ਆ,
ਕਿਉਂ
ਇੱਕ ਵਾਰ ਮੈਨੂੰ ਮਾਰੋ, ਮੈਨੂੰ ਮਾਰੋ।
ਕੰਨ ਟੀ ਟੀ ਨੂੰ।
ਕੰਨ ਸੁੰਨ ਕਰ ਦਿੰਦੀ ਆ।
ਆ ਦੇਖ, ਆਹ ਛੱਲਾ ਦੇਖੋ ਕਿੰਨਾ ਘੈਂਟ ਬਣਿਆ ਦੇਖੋ।
ਲੈ ਹੁਣ ਦੇਖੀ, ਹੁਣ ਦੇਖੀ, ਹੁਣ ਆ ਗਿਆ ਸਾਹ ਆ ਪਾ।
ਹੁਣ ਆ ਗਿਆ ਹਿਸਾਬ ਕਿਆ ਟਰੱਕ ਆ।
ਉਹ ਫਿਰ ਇਹ ਚਲਾਇਆ ਨਹੀਂ ਨਾ ਕਦੇ।
ਪਹਿਲੀ ਵਾਰ ਚ ਜਾਣਾ।
ਹਾਂ।
ਉਹ ਪਤਾ ਕੀ ਕਰ ਦੇਖੀ, ਐਂ ਕਰਕੇ ਜ਼ੋਰ ਦੀ ਮਾਰ, ਉਹ ਕਰਕੇ ਦੇ ਇਹਨੂੰ ਇੱਕ ਸੈੱਟ।
ਬਸ ਕਰ ਲੂੰਗਾ।
ਉਹ ਤੇਰੇ ਤੋਂ ਹੁੰਦਾ, ਇਹ ਤੋਂ ਖੜ ਜਾ ਵਿੱਚ ਹੀ ਫਸਾ
ਤੂੰ ਚਲਾਏਗਾ।
ਉਹ ਚਲਾਈ ਨਾ, ਉਹਨੂੰ ਫੜਾ, ਉਹਨੂੰ ਫੜਾ, ਖੜ ਜਾ।
ਬਸ। ਉਹ ਇਹਦਾ ਮੈਂ ਕਰ ਲੂੰਗਾ ਯਾਰ।
ਇਹ ਫੋਰਮੈਨ ਸਾਹਿਬ ਸੈੱਟ ਕਰ ਦੇ।
ਫੋਰਮੈਨ ਸਾਹਿਬ ਨੇ ਇਹ
ਅੜ ਜਾ ਕੇ ਪਿੱਛੇ ਨੂੰ ਕਰਕੇ।
ਹਾਂ ਦੇਖਣਾ ਆ ਫੜ ਤੇਰੀ ਬੋਤਲ
ਆ ਗਈ ਬਈ, ਹਿਸਾਬ ਆ ਗਿਆ ਸੈਂਟੀ ਨੂੰ ਵੀ।
ਸਿੱਖ ਇਹ ਉਹ ਟਾਈਮ 'ਚ ਹੁੰਦਾ ਨਹੀਂ ਸੀ ਨਾ ਸਾਡੇ ਵੇਲੇ।
ਆ ਵਾਲਾ ਟਾਈਮ ਆ ਫੜ ਬੋਤਲ ਆ ਪਈ ਆ, ਪੂਰੇ ਪਈ ਆ।
ਟਾਸ ਪੰਨ
ਮੈਂ ਚਲਾਉਂਦਾ ਨਹੀਂ।
ਹਾਂਜੀ ਹਰਮਨ ਜੀ, ਹਰਮਨ ਪਿਆਰਿਓ, ਕੀ ਹਾਲ ਆ ਤੁਹਾਡਾ?
ਵਧੀਆ।
ਤਾਸ ਨਹੀਂ ਲਿਆਇਆ ਓਏ।
ਹੈ ਉਹ ਇੱਧਰ ਵੀਰੇ ਅਸੀਂ ਹੁਣ
ਚਲਾਉਂਦਾ ਨਹੀਂ ਇੱਧਰ ਨੂੰ ਮੈਂ ਚਲਾਉਂਦਾ।
ਹੁਣ ਪਟਾਕੇ
ਜੱਗੀ ਵੀਰਾ ਕਾਹਦੇ
ਖੜ ਜਾ ਖੜ ਜਾ।
ਮਾਰਾਂਗੇ।
ਬਾਅਦ
ਛੱਲਾ ਐ ਪ੍ਰੋਪਰ
ਉਹ ਤੂੰ
ਆਇਆ।
ਨਾ ਬਸ ਦੇਖੋ ਬਾਉਣ ਕਹਿੰਦੇ ਸੀ ਹਨਾ, ਤਾਂ ਫਿਰ ਉਰੋਂ ਦੀ ਪੈਣੀ, ਉਰੋਂ ਪੈਣੀ ਆ।
ਬਜਾ ਲਾ ਬਾਬਣ
ਆ ਇੱਕ ਹੈ ਜੀ ਮੁਸਕਾ ਓਏ ਦੀ।
ਉਹ ਤੂੰ ਆ ਵੀ ਤੈਨੇ ਇੱਧਰ ਨੂੰ ਕਰਤਾ।
ਆ ਬੈਠਾ
ਲੈ ਪਾ ਇੱਕ
ਚਲਾ ਬਾਬਣ
ਏਕਮ ਬਾ ਯਾਰ ਬਾਈ, ਹੋਰ ਬਾਈ ਸਾਡਾ ਖੁਸ਼ ਆ ਅੱਜ, ਦੇਖੋ ਪੜਾਕਿਆਂ ਦੇ ਪੜਾਕੇ ਵਜਾ ਰਿਹਾ। ਏਕਮ ਦੇ ਕਹਿੰਦੇ ਵੀਰੇ ਅਸੀਂ ਜਾਏ, ਹੁਣ ਅਸੀਂ ਫੇਰ ਜੱਗੀ ਵੀਰੇ ਦੇ ਘਰ ਕਣੀ ਆ ਗਏ, ਪਰ ਜੱਗੀ ਵੀਰਾ ਨਹੀਂ ਹਾਲੇ ਤੱਕ ਆਇਆ ਹੈਗਾ।
ਉਸੇ ਦੀ ਵੇਟ ਹੋ ਰਹੀ ਆ।
ਅਸੀਂ ਉਸੇ ਦੀ ਵੇਟ ਕਰ ਰਹੇ ਹਾਂ ਤੇ
ਤੇ ਬੰਦਾ ਥੱਲੇ ਵਗ ਗਏ। ਉਹ ਬਾਬੇ ਨੂੰ ਫੜਾ ਦੇ ਓਏ, ਲੈ ਬਾਬਣ ਆ ਜਾ।
ਫੜਾਉਣਾ।
ਐ ਨਾ ਦੇਖਿਆ ਕੁੱਟ ਕੇ ਦੇਖਿਆ, ਐ ਮਾਰੀ ਜ਼ੋਰ ਦੀ,
ਪਾਪਾ ਕੰਨ ਦਾ ਵੱਜਦਾ
ਨਹੀਂ ਦੂਰ ਕਰਕੇ ਆ, ਦੂਰ ਕਰਕੇ ਖੜ ਜਾ, ਖੜ ਜਾ।
ਥੱਲੇ ਥੱਲੇ।
ਓਏ ਉਹਨੂੰ ਫੜਾ, ਬਾਬਾ ਨੂੰ ਫੜਾ, ਬਾਬਾ
ਦੱਬ ਆ ਕੀ ਕਰਦੀ ਤੂੰ?
ਐਵੇਂ ਤਾਂ ਰਾਜੇ
ਮਾਰ।
ਆਹ
ਉਹ ਕੰਨ 'ਚ ਵੱਜਿਆ। ਓਏ ਕੰਨ
ਟੀ ਕਰ ਰਿਹਾ ਕੰਨ,
ਉਹ ਆ ਗਈ।
ਮੈਂ ਨਹੀਂ ਕਰਦਾ।
ਕੰਨ ਟੀ ਕਰ ਰਿਹਾ।
ਬਈ ਹਾਂ ਹਰਮਨ।
ਤੂੰ ਕਹਿੰਦਾ ਮੈਂ ਬੜਾ ਹੋ ਗਿਆ, ਹੁਣ ਤੇਰਾ ਵਿਆਹ ਕਰ ਦਈਏ।
ਕਰਦੇ 2-3 ਸਾਲ ਨੂੰ।
ਲੈ ਬਾਈ ਮੁੰਡਾ ਬਹੁਤ ਸੋਹਣਾ ਸੁਨੱਖਾ, ਚੰਗੀ ਜ਼ਮੀਨ ਆ, ਠੀਕ ਆ, 200 ਵੈਸ਼ਨੂੰ ਬੰਦਾ ਨਾ, ਵੈਸ਼ਨੂੰ ਹਾਂ, ਵੈਸ਼ਨੂੰ ਨਾਨ ਵੈਜ ਵੀ ਨਹੀਂ ਖਾਂਦਾ ਬਾਈ ਬੰਦਾ।
ਹਾਂ ਜੀ, ਹਾਂਜੀ ਹਾਂ।
ਕਿਹੋ ਜਿਹੀ ਕੁੜੀ ਚਾਹੀਦੀ ਦੱਸ ਫਿਰ?
ਵਧੀਆ ਹੋਵੇ, ਸੋਹਣੀ ਹੋਵੇ।
ਅੱਛਾ ਸੋਹਣੀ ਹੋਵੇ, ਹੋਰ ਕੀ ਕੁਆਲਿਟੀ ਹੋਵੇ ਵੀ ਸਾਹ ਚੱਲਦੇ ਹੁਣ ਦੱਸ ਦੇ।
ਬਸ ਵਧੀਆ ਬਸ। ਉਹਦਾ ਇੱਕ ਬੰਦੇ ਦੇ ਚੱਲਦੇ ਨੇ ਵੀਰੇ।
ਨਹੀਂ ਉਹੀ ਤਾਂ ਗੱਲ ਆ ਬਾਈ।
ਹਾਂਜੀ।
ਦੇਖੋ ਮੁੰਡੇ ਵਾਸਤੇ ਕੱਦ ਕਾਠ ਮੁੰਡੇ ਦਾ ਚੰਗਾ ਆ।
ਠੀਕ ਹੈ ਜੀ।
ਸੈਂਟੀ ਦੇ ਵਿਚਾਰਾ ਆਪਣਾ।
ਹਾਂ ਮੈਂ ਤਾਂ ਆਪ ਕਹਿਣਾ ਜੇ ਤਿਆਰੀ ਆ ਬੰਦੇ ਦੀ ਫਿਰ ਕਰੋ।
ਅਗਲੇ ਸਾਲ ਨੂੰ ਹੁਣ ਆਹ ਸਾਲ ਦੇ ਵਿੱਚ ਵਿਆਹ ਹੋ ਜੇ।
ਆਹ ਸਾਲ ਤਾਂ ਬਹੁਤ ਛੇਤੀ ਆ।
ਛੇਤੀ ਨੂੰ ਕੀ ਹੁੰਦਾ ਯਾਰ, ਤੂੰ ਮੰਗਣਾ ਕਰਦੀ ਯਾਰ ਇਸ ਵਾਰੀ।
ਮੰਗਣਾ ਕਰਦੇ ਇਸ ਵਾਰੀ।
ਮੰਗਣਾ ਕਰਦੀ ਏ। ਦੱਸ ਹੁਣ ਹੋਰ ਦੱਸ ਮੈਨੂੰ, ਤੈਨੂੰ ਹੋਰ ਕੋਈ ਮੰਗ ਡਿਮਾਂਡ?
ਨਾ ਬਸ
ਦੱਸ ਦੇ ਯਾਰ।
ਆ ਬਈ ਜਿਉਂਦਾ ਰਹੇ ਬਾਤ।
ਚੱਕ ਦੋ ਜੀ ਕੰਮ ਕਰਾ ਦੋ ਮੁੰਡੇ ਦਾ।
ਠੀਕ ਹੈ ਜੀ।
ਠੀਕ ਹੈ ਨਾ? ਨਹੀਂ ਯੂਪੀ, ਜੇ ਮੇਰੀ ਗੱਲ ਸੁਣ ਲੈ, ਜੇ ਇਸ ਵਾਰ ਨਾ ਹੋਇਆ ਤਾਂ ਆਪਾਂ ਅਗਲੀ Diwali ਤੱਕ ਯੂਪੀ ਚੱਲਾਂਗੇ।
ਠੀਕ ਹੈ।
ਜਿਵੇਂ ਇੱਕ ਸਾਡੀ ਯੂਪੀ ਵਾਲੀ ਵੀਡੀਓ ਆ, ਉਹਦੇ ਵਿੱਚ ਮੈਂ ਮੁੱਲ ਦੀ ਲਿਆਉਣਾ ਖਰੀਦ ਕੇ 40,000।
ਹਾਂ ਹਾਂ।
ਆਪਣੇ ਬਾਅਦ 50 ਦੀ ਲਿਆਵਾਂਗੇ।
ਠੀਕ ਹੈ।
ਠੀਕ ਆ?
ਠੀਕ ਹੈ।
ਨਾਲੇ ਮਨ ਪਸੰਦ। ਠੀਕ ਆ?
ਠੀਕ ਹੈ ਜੀ।
ਚੱਲ ਹੁਣ ਸੌਂ ਜਾ, ਰੋਟੀ ਖਾ ਲੈ।
ਚੱਲ ਪਿਆ ਤੇਰਾ ਲਾਈਟਰ?
Geja ਕਿਵੇਂ ਡਰਦਾ ਦੇਖ।
ਕਈ ਵਾਰੀ ਤਾਂ ਪਤੰਗਾ ਪੈ ਜਾਂਦਾ ਉੱਪਰ।
ਉਹ ਚੱਲ ਪਿਆ, ਚੱਲ ਪਿਆ।
ਯਾ ਗੱਡੀ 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 ਚਾਬੀ।
ਚਾਬੀ ਇੱਕ
ਕੁਰਸੀ ਚੱਕੀ ਜਾਂਦੇ। ਸੋ ਅਸੀਂ ਹੁਣ Diwali ਮਨਾਉਂਦੇ ਫਿਰਦੇ ਆਂ ਜੀ, ਪਟਾਕੇ ਚਲਾ ਰਹੇ ਹਾਂ ਅਸੀਂ।
ਫੁੱਲ ਝੜੀ ਆ ਜੀ ਕਹਿੰਦੇ। ਅਸੀਂ ਉਹ ਹੁਣ ਆ ਗਏ ਸੀਗੇ ਉੱਪਰ ਤੇ ਆਉਣ ਸਾਰ ਵੀਰੇ ਏਕਮ ਨੇ ਤਾਂ ਕਰਤਾ ਸਟਾਰਟ ਫੁੱਲ ਝੜੀ ਚਲਾਉਣਾ ਨਾ। ਫਿਰ ਕਰੀ, ਫਿਰ ਕਰੀ। ਓਏ ਐਂ ਕਿਉਂ ਕਰਦਾ ਐ ਕੰਮ, ਪੁੱਠੇ ਕੰਮ?
ਚਲਾਤੇ ਬਾਈ, ਚਲਾਤੇ ਬੰਬ ਚਲਾਤੇ। ਮੈਂ ਚਲਾਉਂਦਾ ਨਹੀਂ ਪਰ ਮੈਂ ਚਲਾਤੇ। ਦੇਖੋ ਬੰਬ ਉੱਪਰ ਜਾ ਕੇ ਚੱਲਣਗੇ ਤਾਂ। ਐਤਕੀ ਸਪੀਡ ਦੇ ਨਾਲ ਪੂਰੀ ਆ ਮੈਂ ਨਾ। ਤੇਰਾ ਮੇਰਾ ਫੋਨ, ਮੇਰਾ ਫੋਨ।
ਆ ਲਓ। ਹਾਂਜੀ, ਕੀ ਹੋ ਰਿਹਾ ਇਹ? ਓਹ ਦਿਲ ਦਹਿਲਾ ਦਿਆ ਬਈ। ਹਾਂਜੀ ਮੋਹਿਨ ਜੀ, ਕੀ ਹਾਲ ਨੇ?
ਵੀਰੇ ਮੇਰਾ ਸੈਂਸਰ ਕੱਟ ਦੀ।
ਕੀ ਹਾਲ ਆ ਬਈ?
ਕਿਤੇ ਕਹੇ ਚੈਨਲ ਮੋਨੋਟਾਈਜ਼ ਨਹੀਂ ਹੋਣ ਜਾ ਰਿਹਾ।
ਠੀਕ ਆ।
ਉਹ ਹੈ ਤੇ ਕਿਤੇ ਦੋਨਾਂ ਦਾ ਦੇਖ ਵਿਆਹ ਹੋਣ ਵਾਲਾ ਗਾ, ਕੀ ਕਰਨ ਪੰਗੇ ਲੈ ਰਹੇ ਨੇ। ਕੋਈ ਕਹਿੰਦਾ ਮੈਂ ਮਾਰੂ ਬੰਬ, ਕੋਈ ਉਵੇਂ ਮਾਰੂ ਬੰਬ।
ਆਹ ਦੇਖੋ ਵੀਰੇ,
ਉਹਨੇ ਘਰੇ ਮਾਰੇਗਾ ਤਾਂ ਕਿ ਗਾਲਾਂ ਖਾਣ ਦੇ ਦੇਖ ਆਪੇ ਜਾਊਗਾ ਸਾਈਡ ਤੇ ਨਾ ਸਿੱਟ ਲਈ।
ਗੇਰਿਆ ਵੀ ਉੱਥੇ ਜਿੱਥੇ ਦਿਖਦਾ ਨਹੀਂ ਹੈਗਾ।
ਆਓ ਜੀ ਚਾਚਾ ਜੀ, ਐ ਵਿਆਹ ਦੇ ਚਾਚ ਪੜਾਕੇ ਵਜਾਰਨੇ, ਹਜੇ ਹੋਇਆ ਵੀ ਨਹੀਂ, ਦੇਖ ਲੈ। ਕਹਿ ਦੇ ਢੋਲ ਤੋਂ ਓਏ
ਆ ਲੋ ਵੀਰੇ, ਆਪਾਂ ਹੁਣ ਬਾਬਲੇ ਕੇ ਘਰੇ ਆ ਗਏ ਉੱਪਰ ਛੱਤ ਤੇ। ਤੇ ਹਰਸ਼ਦ ਖਾਨ
ਬਾਵਲਾ ਕੌਣ ਹੁੰਦਾ? ਅਰਸ਼ਦ ਖਾਨ।
ਖਾਨ ਯਾਰ।
ਖਾਨ ਯਾਰ ਜੀ ਕਹਿੰਦੇ ਜੀ ਆਪਾਂ ਕਹਿੰਦੇ ਦੀਵਾ ਲਾ ਲਿਆ ਤੇ ਹੁਣ ਕਹਿੰਦੇ ਇੱਧਰ ਹੀ ਮੁਰਗਾ ਬੰਬ ਕਿੱਧਰ ਨੂੰ ਗੇਰੂਗਾ ਬਾਈ ਪਤਾ ਨਹੀਂ ਹੈਗਾ।
ਉੱਪਰ ਨੂੰ ਮਾਰੀ, ਉੱਪਰ ਨੂੰ ਮਾਰੀ ਵਾਲੇ ਸਿਰ ਤੇ ਨਾ ਮਾਰੀ।
ਓਏ
ਓਏ ਉਧਰ ਕੰਮ
ਓਏ ਤਾਂ ਯਾਰ ਫੁੱਸ ਜੀ ਨਿਕਲ ਗਿਆ ਯਾਰ। ਮੋਹਿਨ ਕਿੱਥੋਂ ਲਿਆਇਆ ਯਾਰ ਤੂੰ ਇਹ ਬੰਬ?
ਆਹ ਦੇਖੀ ਖੜਦਾ ਜਾ, ਇੱਕ ਵਜਾ ਲੈਣ ਦੇ ਬਸ, ਇੱਕ ਇੱਕ ਵਜਾ ਲੈਣ ਦੇ ਬਸ।
ਖੜਾ ਮੈਨੂੰ ਵਜਾਉਣ ਦੇ ਯਾਰ। ਉਹ ਮੈਂ ਤਾਂ ਇੱਕ ਵੀ ਨਹੀਂ ਵਜਾਇਆ।
ਆਸ਼ੂ ਕਿੱਥੇ? ਆਸ਼ੂ ਤੂੰ ਇੱਧਰ ਟੈਂਕੀ, ਤੂੰ ਹਲੇ ਤੱਕ ਥੱਕਿਆ ਹੀ ਨਹੀਂ ਹੈਗਾ, ਤੂੰ ਹਲੇ ਤੱਕ ਥੱਕਿਆ ਨਹੀਂ ਹੈਗਾ ਯਾਰ।
ਹੈਲੋ, ਕੱਟ ਕੱਟ ਕੱਟ। ਕਿਹੜਾ
ਹੈ ਮੋਹਿਨ, ਇਹ ਹੱਥ ਪਤਾ ਕਿਹਦਾ ਬਈ?
ਪਰਾਂ ਹੋ ਜੀ, ਪਿੱਛੇ ਹੋ ਜਾ, ਪਿੱਛੇ
ਓਏ ਪਿੱਛੇ ਆ ਦੇਖੋ ਬਈ, ਇਹਦੇ ਤੇ ਗਿਰ ਗਿਆ ਸੀਗਾ।
ਪਿੱਛੇ ਹੋ ਜਾ। ਕਾਦੇ ਉਹਦੇ ਬੁੰਡ ਜਾ ਲੰਘ ਉਹਦੇ। ਹਾਂ, ਕੱਟ ਕਰ ਦਿਓ, ਗਾਲ ਕੱਢ ਦੀ।
ਬਾਲੇ ਉੱਪਰ ਨੂੰ ਮਾਰੀ।
ਸੈਂਸਰ ਬੀਪਾਂ ਬਹੁਤ ਪੈਣਗੀਆਂ ਤੇਰੇ ਬਲੌਗ 'ਚ ਕਾਕਾ।
ਕੋਈ ਗੱਲ ਨਹੀਂ।
ਉੱਪਰ ਨੂੰ ਸੱਟੀ ਓਏ।
ਇਹ ਮਾਰ,
ਆ ਗਿਆ ਵੀਰੇ ਟੋਬੇ ਚ, ਨਹੀਂ ਚੱਲਦਾ, ਉਹ ਚੱਲ ਗਿਆ ਓਏ।
ਇਹ ਥੱਲੇ ਇਹਦਾ ਮੱਛੀਆਂ ਨੂੰ ਹਿਲਾ ਦਿੰਦਾ ਬਾਲੇ।
ਹਾਂ ਬਈ ਗੱਲਬਾਤ।
ਇਹਨੂੰ ਖੋਲੋ ਕੱਲੇ ਕੱਲੇ ਨੂੰ।
ਮੱਛੀਆਂ ਕਹਿਣਗੀਆਂ ਅੱਜ ਕੀ ਚੱਲ ਰਿਹਾ ਹੈ।
ਮੈਂ ਨਹੀਂ ਪਤਾ ਮੱਛੀਆਂ ਰੋਸਟਰ ਬਣ ਗਿਆ ਉਹਦੇ ਮੱਲੇ ਮੈਕਸੀ।
ਇੱਕ ਅੱਧਾ ਪੰਡਾ ਦਾ ਸੱਟ ਬੰਦ ਕਰ ਇਹਨੂੰ। ਇਹ ਪੋਲ ਵਾਲਾ
ਐ ਨਹੀਂ ਕਰਦੇ ਕਰ ਬਸ ਐ
ਕੱਟ ਕੱਟ ਵੀ ਪਾ ਦੇ।
ਆਹ ਪਾਟਿਆ ਹੋਇਆ ਤੁਹਾਡਾ, ਇੱਥੇ ਬੰਬ ਗਿਰ ਗਿਆ ਦੇਖ।
ਲਓ ਜੀ, ਮੈਂ ਤੁਹਾਨੂੰ ਵਧੀਆ ਚੀਜ਼ ਦਿਖਾਵਾਂ।
ਤੂੰ ਕਰਦੇ ਬਈ, ਲੈ ਵੀਡੀਓ ਬਣਾ ਲੈ ਬਸ, ਇਹਨੂੰ ਮੈਂ ਇੱਥੇ ਰੱਖ।
ਆ ਲਓ ਜੀ, ਮੁੰਡਾ 8000 ਵਾਲਾ ਪੈਕਟ ਖੋਲਦਾ ਹੋਇਆ।
ਪਰ ਇੱਥੇ ਪਤਾ ਨਹੀਂ ਕਿਉਂ 10 ਰੁਪਏ ਦਾ ਮਿਲਦਾ ਹੈ।
ਬਸ
ਮੁਰਗੇ ਰਹਿ ਗਿਆ ਆਪਣੇ ਕੋਲੇ।
ਹੋਰ ਦੂਜੇ ਦਾ ਵਜਾ ਤੇ ਬਈ ਅਸੀਂ ਹੁਣ ਇਹ
ਕੋਈ ਮਟਰ ਤੈਨੂੰ ਕਿਹਾ ਸੀ ਭੈਣ ਚੋਦ ਦਾ ਚਿਕਨ ਚੁਕਨ ਰੱਖ ਲੈ ਤੂੰ, ਭੈਣ ਚੋਦ ਕੁਝ ਨਹੀਂ ਕੀਤਾ ਹੈਗਾ।
ਹੋਰ ਯਾਰ
ਕਹਿੰਦਾ ਉਹੀ ਚਿਕਨ ਮੈਂ 250 ਦੀ ਨਹੀਂ।
ਕੀ ਕਰੀਏ?
ਆ ਲੜੀ ਵੀਰੇ ਆਪਣੇ ਘਰੇ ਚੱਲ ਰਿਹਾ, ਮੈਂ ਕਿਸੇ ਦੇ ਆਇਆ ਮੈਂ, ਇਹ ਆਪਣੇ ਘਰੇ ਚੱਲ ਰਹੀ ਲੜੀ। ਮੈਂ ਇੱਧਰ ਸ਼ੈਨੀ ਮਚਰੇ ਪਿੰਡ ਆਇਆ ਸੀਗਾ।
ਮੈਂ ਦੂਰ ਤੋਂ ਖੜ ਕੇ ਵਿਊ ਲੈਣਾ ਸੀ।
ਦਰਅਸਲ ਲਵੇ ਖੜ ਕੇ ਵੀਡੀਓ ਨਹੀਂ ਨਾ ਬਣਦੀ। ਆ ਮੰਮੀ ਚਲਾ ਦੇ, ਚਲਾ ਰਹੀ ਹੈਗੀ ਇਹਨੇ। ਲੈ ਉਹ ਨੀਚੇ ਚਲਾ ਦੀ ਮੰਮੀ ਨੇ।
ਦੂਜੇ ਨੇ ਸੜ ਤੇ ਲੱਗੀ। ਇੱਧਰ ਇੱਧਰ ਕਰ, ਉਹ ਇੱਧਰ ਕਰ ਲੈ, ਵਾਪਸ ਆ ਜਾ, ਵਾਪਸ ਆ ਜਾ 10 ਰੁਪਏ ਦੇ ਬੱਬਾ ਦੇ। ਯਾਰ ਅੰਕਿਤ ਯਾਰ
ਮੁੰਡ ਦਾ ਮੂੰਹ ਦੇ ਮੈਂ ਹੱਸ ਹੱਸ ਗੱਲਾਂ ਕਰਦੀ ਪਿਆਰ ਦੀ। ਸੋਹਣੇ ਪੱਟਾ ਤੱਕ ਦੀ ਵੀ ਹੁਣ ਪਏ।
ਆ ਕੀ ਹੋ ਜਾਂਦਾ ਯਾਰ? ਹੈ ਬਈ
ਲਾ ਬਾਹਰ ਡਰਦੇ ਆ।
ਹਾਂ, ਮੈਂ ਆ ਪੰਡਤਾ ਦੋਨੇ ਆਹਣੇ ਟੋਟਰੂ ਆਣਾ।
ਇੱਕ ਬੇੜੇ ਵਾਲਾ
ਓਏ,
ਸਕੂਟਰੀ ਕਿੱਥੇ ਆ ਉਹਨਾਂ ਦੀ? ਨਾ ਸਕੂਟਰੀ ਲੈਣੀ ਸੀ ਸਾਲਾ।
ਪੈਟਰੋਲ ਮੈਂ ਖੁੱਲੇ ਲੈ ਕੇ ਰੱਖੀ ਫਿਰਨਾ। ਜੇ ਮੈਂ ਅੱਜ ਤੇ ਆ ਗਿਆ।
ਉਹ ਸਾਡੇ ਕੋਲ ਨਹੀਂ।
ਓਏ, ਆ ਦੇਖ ਲਓ ਜੀ, ਆ ਦੇਖੋ ਬਈ, ਆਹ ਬੰਦਾ ਯਾਰ ਜਿਹੜਾ ਮੇਰੇ ਕਣੀ ਗੇਰਦਾ, ਪਰ ਚੱਲਦਾ ਕੋਈ ਨਹੀਂ ਹੈਗਾ ਜਿਹੜਾ ਵੀ ਮੇਰੇ ਕਣੀ ਗੇਰਦਾ। ਇਹ ਫਿਸ ਜੀ ਨਿਕਲ ਜਾਂਦੇ ਨੇ।
ਫੇਰ ਉਹੀ ਦੇ ਬਾਹਰ ਫਿਰ ਤੂੰ ਔਖਾ ਹੋਇਆ।
ਅੰਕਿਤ ਦੇ ਸਬਸਕ੍ਰਾਈਬਰ ਕਿੰਨੇ ਹੋਏ?
ਚੱਲ ਦੇਖਾਂਗੇ ਹੁਣ। ਉਹ ਦੇਖੋ ਜੀ, ਇਹ ਉਹ ਆਉਂਦੇ।
ਹੈ ਨਹੀਂ।
ਓਏ ਮੋਹਿਨ,
ਭਰਾ ਭਰਾ ਦਾ, ਭਰਾ ਭਰਾ ਦਾ ਦੁਸ਼ਮਣ ਬਣ ਗਏ।
ਮੋਹਿਨ ਭੱਜ ਗਈ ਮੇਰੇ ਹੱਥ ਤੂੰ।
ਮੇਰੇ ਨਾਲ ਖਾਲੀ ਉਹ ਆ।
ਮੰਮੀ ਡੈਡੀ ਫੋਨ ਕਰ ਰਿਹਾ।
ਮੋਹਿਨ ਤਾਂ ਫੁੱਲ ਝੜੀਆਂ ਗੇਰਦਾ ਵੀਰੇ। ਆਹ ਦੇਖੋ, ਆ ਗੇਰਦਾ।
ਕਹਿੰਦੇ ਤੈਨੂੰ ਕਿਹਾ ਉਧਰ ਨਾ ਜਾ।
ਨਾ ਨਾ, ਉਧਰ ਨਹੀਂ।
ਗੇਜੇ ਉਧਰ ਉਧਰ ਨਾ ਜਾ।
ਚੱਲ ਗਏ ਜਿਹਦਾ ਕੋਈ ਚੱਕਰ ਨਹੀਂ, ਇਹਦਾ ਕਿਹੜਾ ਵਿਆਹ ਹੋਇਆ ਹੋਇਆ,
ਭੈਣ ਚੋਦ ਤਾਂ ਵਿਆਹ ਵੀ ਹੋਣਾ। ਨਹੀਂ ਕੇਕ ਤਾਂ ਕਹੀ ਲੈ ਕੇ ਆਜੂ ਜਿਹੜਾ ਉਹਦਾ ਕੀ ਕਰੇਗਾ?
ਇਹਦਾ ਕਿਹੜਾ ਵਿਆਹ ਹੋਇਆ ਕੋਈ ਚੱਕਰ
ਨਹੀਂ ਜਿਹੜਾ ਕੇਕ ਲੈ ਕੇਕ ਤਾਂ ਨਹੀਂ
ਓਏ, ਇਹ ਪੈਰ ਥੱਲੇ ਆ ਤੇਰੇ। ਉਹ
ਜਦੋਂ ਕੇਕ ਤਾਂ ਲੈ ਕੇ ਆਇਆ ਕਹੀ, ਉਹਦਾ ਕੀ ਕਰਾਂਗੇ ਫਿਰ? ਉਹ ਯਾਰ ਭੈਣ ਤੋਂ ਫੇਰ ਭਜਾਤਾ ਸੀ।
ਮੋਨੂ ਆ ਜਾਓ ਮੋਨੂ।
ਬਸ ਮੈਂ ਤਾਂ ਹੁਣ ਇੰਜੋਏ ਕਰਦਾ।
ਉਹ ਤਾਂ ਚੱਲਿਆ ਬਈ।
ਪੂਰੇ ਲਿਆ ਓਏ ਧਾਰਾ ਚਾਤਰਾ ਮਾਮੂ ਤੇਰਾ ਲੜੀਆਂ ਦੇ ਚਾਤਰਾ ਦੇ ਇਹਦੇ।
ਯਾਰ ਇਹ ਸਾਲੀ ਪੈਂਟ ਕਾਹਤੋਂ ਨਹੀਂ ਨੀਵੀਂ ਜਾ ਰਹੀ ਹੈ? ਮੈਨੂੰ ਤਾਂ ਨਹੀਂ ਪਤਾ।
ਤਾਂ
ਇੱਕ ਪਤੰਗਾ ਜਿਹਾ ਸਾਲਾ ਬਾਂਹ ਤੇ ਗਿਰ ਗਿਆ।
ਚੱਲ ਕੋਈ ਨਾ, ਬਾਲ ਵੈਕਸ ਹੋ ਗਈ।
ਹਾਂ
ਮਿਲੋ ਪਏ ਨੇ ਬੰਬ ਜੇ।
ਵੀਰੇ, 1200 ਰੁਪਏ ਦੀ ਲੋਰ ਆ, ਠੀਕ ਆ, ਜਿਹੜੀ ਮੈਨੇ ਪਾਰਕੀ ਹੈਗੀ।
ਨਹੀਂ ਨਹੀਂ ਸਾਲਾ, ਇਹਦਾ ਬਹੁਤ ਕੰਮ ਲੈਣਾ। ਸਾਫ਼ ਕਰਿਆ ਹੋਇਆ, ਸਾਫ਼ ਕਰਿਆ ਹੋਇਆ।
ਨਸਲੀ ਨਸਲੀ ਝੋਟਾ।